ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਬਹੁਤ ਹੀ ਸੋਹਣਾ ਪਲਾਜੋ ਦਾ ਡਿਜ਼ਾਈਨ ਲੈ ਕੇ ਆਈ ਹਾਂ। ਜਿਵੇਂ ਕਿ ਮੈਨੇ ਇਹ 2.5-2.5 ਇੰਚ ਦੇ ਪੀਸ ਕੱਟੇ ਨੇ ਮੈਚਿੰਗ ਕੰਟਰਾਸਟ ਦੇ, ਤੇ ਪਿੱਛੇ ਮੈਨੇ ਪੇਸਟਿੰਗ ਪੇਪਰ ਲਾ ਕੇ ਪ੍ਰੈਸ ਨਾਲ ਚਿਪਕਾ ਲਿਆ ਏ। ਤੇ ਇਹਦੇ ਆਪਾਂ ਕੁਛ ਇਸ ਤਰ੍ਹਾਂ ਟਰਾਇੰਗਲ ਬਣਾਵਾਂਗੇ, ਇਸ ਸਾਈਡ ਤੋਂ ਇਸ ਸਾਈਡ ਤੇ। ਇਹ ਆਪਣਾ ਬਹੁਤ ਹੀ ਸੋਹਣੀ ਸ਼ੇਪ ਜੀ ਬਣ ਜੂਗੀ। ਤੇ ਆਪਾਂ ਇਸ ਨੂੰ ਮਸ਼ੀਨ ਦੇ ਨਾਲ ਸਟਿਚ ਕਰ ਲਾਂਗੇ। ਇਸ ਤਰ੍ਹਾਂ ਦੋਨੋਂ ਪਾਸਿਓਂ ਫੜ ਕੇ ਇਸ ਤਰ੍ਹਾਂ ਪੱਤਾ ਜਿਹਾ ਬਣ ਜੂਗਾ ਤੇ ਉਸ ਨੂੰ ਆਪਾਂ ਉੱਪਰ ਮਸ਼ੀਨ ਚਲਾਵਾਂਗੇ ਤੇ ਸੈਂਟਰ 'ਚੋਂ ਮਸ਼ੀਨ ਚਲਾ ਲਾਂਗੇ ਤਾਂ ਕਿ ਇਹ ਬਰਾਬਰ ਲੱਗੇ। ਇੱਕ ਸਾਰ ਹੀ ਸਾਰੇ ਕਰਨੇ ਨੇ, ਕੋਈ ਵੱਧ ਘੱਟ ਨਹੀਂ ਕਰਨਾ। ਇੱਕ ਸਾਰ ਹੀ ਮਸ਼ੀਨ ਵੀ ਬਰਾਬਰ ਅੱਧ 'ਚ ਹੀ ਰੱਖਣੀ ਹੈ। ਤੇ ਇਹ ਆਪਾਂ ਨੇ ਸਾਰੇ ਹੀ ਲਗਾ ਲਏ ਨੇ। ਤੇ ਹੁਣ ਆਪਾਂ ਇਹ ਜਿਹੜਾ ਫਾਲਤੂ ਸੀ ਕੱਪੜਾ ਇਹ ਕੱਟ ਦਿੰਨੇ ਆ ਸਿਉਣ ਤੋਂ ਥੋੜ੍ਹਾ ਜਿਹਾ ਉਰਾਂ ਰੱਖ ਕੇ। ਇਸ ਤਰ੍ਹਾਂ ਸਾਰਿਆਂ ਨੂੰ ਇੱਕ ਸਾਰ ਕਰ ਲੈਂਦੇ ਆ। ਇਸ ਤਰ੍ਹਾਂ ਆਪਾਂ ਸਾਰਿਆਂ ਨੂੰ ਇੱਕ ਸਾਰ ਕਰਕੇ 1 ਕੁ ਇੰਚ ਦਾ ਨੀਚੇ ਕੱਪੜਾ ਛੱਡ ਕੇ ਇਹ ਮੈਨੇ ਟਰਾਇੰਗਲ ਦੇ ਉੱਪਰ ਨੂੰ ਮੂੰਹ ਕਰਕੇ ਤੇ ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਨਾਲ ਬਿਲਕੁਲ ਨਾਲ ਨਾਲ ਥੋੜ੍ਹਾ ਥੋੜ੍ਹਾ ਜਿਹਾ ਉੱਪਰ ਰੱਖ ਕੇ ਲਗਾ ਲਈ ਆ ਜੀ। ਮੈਂ ਸਾਰਿਆਂ ਨੂੰ ਇੱਕ ਸਾਰ ਸਿੱਧਾ ਹੀ ਰੱਖਣਾ ਹੈ, ਵੱਧ ਘਾਟ ਨਹੀਂ ਕਰਨੀ। ਮੈਂ ਇਹ ਸਿੰਪਲ ਕੱਪੜਾ ਹੀ ਹੈ, ਮੈਂ ਨੀਚੇ ਕੋਈ ਕੱਪੜਾ ਪੇਸਟਿੰਗ ਪੇਪਰ ਨਹੀਂ ਜੋੜਿਆ। ਤੇ ਇਹਨਾਂ ਦੇ ਮੂੰਹ ਬਿਲਕੁਲ ਨਾਲ ਜੋੜਨੇ ਨੇ ਇਸ ਤਰ੍ਹਾਂ ਸ਼ੇਪ ਨਾਲ। ਇਸ ਤਰ੍ਹਾਂ ਸਾਰੇ ਟਰਾਇੰਗਲ ਨੂੰ ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਹੀ ਜੋੜਨਾ ਹੈ ਤਾਂ ਕਿ ਆਪਣੀ ਸੋਹਣੀ ਜਿਹੀ ਸ਼ੇਪ ਆ ਸਕੇ। ਇਹ ਆਪਾਂ ਨੇ ਸਾਰੇ ਜੋੜ ਲਏ ਨੇ। ਤੇ ਹੁਣ ਆਪਾਂ ਜਿਹੜਾ ਇਹ 1 ਇੰਚ ਕੱਪੜਾ ਰੱਖਿਆ ਸੀ ਇਸ ਨੂੰ ਇਸ ਦੇ ਉੱਪਰ ਫੋਲਡ ਕਰਕੇ ਬਿਲਕੁਲ ਨਾਲ ਨਾਲ ਸਿਉਣ ਲਗਾਉਣੀ ਹੈ ਦਬਮੀ। ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਰੱਖਣਾ ਹੈ ਤੇ ਸਫਾਈ ਨਾਲ ਸਿਉਣ ਲਗਾਉਣੀ ਹੈ ਇਸ ਤਰ੍ਹਾਂ। ਤੇ ਦੂਸਰੀ ਸਾਈਡ ਤੇ ਆਪਾਂ ਇਸ ਨੂੰ ਉਲਟਾ ਕਰਕੇ ਜਿਹੜੀ ਸਿਉਣ ਲਗਾਈ ਸੀ ਸਿਉਣ ਦੇ ਉੱਤੇ ਸਿਉਣ ਲਗਾਉਣੀ ਹੈ ਤਾਂ ਕਿ ਆਪਣਾ ਵਾਧ ਘਾਟ ਨਾ ਜਾਵੇ, ਬਰਾਬਰ ਇੱਕ ਬਰਾਬਰ ਦਾ ਆਵੇ। ਇਸ ਦੇ ਉੱਤੇ ਵੀ ਆਪਾਂ ਅੰਦਰ ਨੂੰ ਦਬਮੀ ਸਿਉਣ ਲਗਾ ਦੇਣੀ ਹੈ ਇਸ ਤਰ੍ਹਾਂ ਲਗਾ ਕੇ। ਤੇ ਇੱਕ ਛੋਟੇ ਮੋਤੀ, ਤੁਸੀਂ ਕੋਈ ਵੀ ਕਲਰ ਦੇ ਲੈ ਸਕਦੇ ਹੋ, ਮੈਂ ਗੋਲਡਨ ਕਲਰ ਦੇ ਲਏ ਨੇ। ਬਰੀਕ ਮੋਤੀ ਨੂੰ ਉਸ 'ਤੇ ਬਿਲਕੁਲ ਨਾਲ ਨਾਲ ਬਰਾਬਰ ਦੋਨੋਂ ਟਰਾਇੰਗਲ ਨੂੰ ਜੋੜ ਕੇ ਇਸ ਤਰ੍ਹਾਂ ਆਪਾਂ ਲਗਾ ਲੈਂਦੇ ਹਾਂ।
ਤਾਂ ਕਿ ਇਹ ਨਾਲੇ ਤਾਂ ਇਹ ਪਕੜ 'ਚ ਹੋ ਜੇ ਤੇ ਨਾਲੇ ਇਹ ਸੋਹਣਾ ਲੱਗੇ ਮੋਤੀ ਨਾਲ, ਤੇ ਨਾਲੇ ਦੋਨੇ ਟਰਾਇੰਗਲ ਦੇ ਮੂੰਹ ਪਕੜ 'ਚ ਆ ਜਾਣ, ਹਿੱਲੇ ਨਾ। ਇਸ ਤਰ੍ਹਾਂ ਆਪਾਂ ਸਾਰੇ ਟਰਾਇੰਗਲਾਂ ਤੇ ਮੋਤੀ ਲਗਾ ਲਾਂਗੇ ਤੇ ਬਹੁਤ ਹੀ ਸੋਹਣਾ ਤੇ ਸੌਖੇ ਤਰੀਕੇ ਨਾਲ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਹੈ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗਦਾ ਹੈ। ਇਹ ਪਲਾਜੋ ਤੇ ਬਾਂਹ ਤੇ ਤੁਸੀਂ ਬਣਾ ਸਕਦੇ ਹੋ। ਇਸ ਤਰ੍ਹਾਂ ਆਪਾਂ ਨੇ ਸਾਰਿਆਂ ਤੇ ਹੀ ਲਗਾ ਲੈਣਾ ਹੈ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰਿਓ। ਇਹ ਦੇਖੋ ਜੀ, ਕਿਸ ਤਰ੍ਹਾਂ ਬਹੁਤ ਹੀ ਸੋਹਣੇ ਤੇ ਸਫਾਈ ਨਾਲ ਲੱਗ ਚੁੱਕੇ ਨੇ, ਆਪਣਾ ਡਿਜ਼ਾਈਨ ਤਿਆਰ ਹੈ ਜੀ। ਜੇ ਤੁਹਾਨੂੰ ਇਹ ਡਿਜ਼ਾਈਨ ਵਧੀਆ ਲੱਗਿਆ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰਿਓ ਜੀ, ਤਾਂ ਕਿ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਧੰਨਵਾਦ।